ਅੰਤ ਦੀ ਗਰਮੀ ਤੋਂ ਬਾਅਦ ਸੋਚਣ ਤੋਂ ਬਾਅਦ ਸੋਚਿਆ ਜੀ ਹੁਣ ਤਾਂ ਸਵਾ ਛੇ ਹੋ ਚੁੱਕੇ ਨੇ ਤੇ ਸਬਜ਼ੀ ਦਾ ਵੀ ਟਾਈਮ ਹੋ ਗਿਆ ਸੀਗਾ। ਸੋ ਆਪਾਂ ਆ ਗਏ ਸੀਗੇ ਆਪਣੇ ਬਾਹਰਲੀ ਸਾਈਡ ਤੇ ਬਹੁਤ ਜ਼ਿਆਦਾ ਗਰਮੀ ਸੀ ਜੀ, ਤਾਂ ਆਪਾਂ ਸੋਚਿਆ ਵੀ ਕਿਉਂ ਨਾ ਆਪਣੇ ਅੱਜ ਗਾਰਡਨ ਦੇ ਵਿੱਚੋਂ ਹੀ ਸਬਜ਼ੀ ਤੋੜੀ ਜਾਵੇ। ਲਓ ਜੀ, ਆਪਾਂ ਚੱਕ ਲਿਆ ਸੀਗਾ ਚਾਕੂ ਤੇ ਇੱਕ ਚੱਕ ਲਈ ਸੀਗੀ ਟੋਕਰੀ, ਤਾਂ ਪਹੁੰਚ ਚੁੱਕੇ ਸੀਗੇ ਆਪਾਂ ਆਪਣੇ ਗਾਰਡਨ ਦੇ ਵਿੱਚ। ਤੇ ਦੇਖੋ ਤੁਸੀਂ, ਇੱਥੇ ਬਹੁਤ ਸਾਰੀਆਂ ਸਬਜ਼ੀਆਂ ਤਾਂ ਲੱਗੀਆਂ ਹੋਈਆਂ ਨੇ ਜੀ, ਤੋਰੀਆਂ ਵੀ ਲੱਗੀਆਂ ਸੀਗੀਆਂ, ਪਰ ਸੋਚਿਆ ਜੀ ਭਿੰਡੀਆਂ ਸੀਗੀਆਂ ਜਿਹੜੀਆਂ ਬਹੁਤ ਵੱਡੀਆਂ ਹੋ ਗਈਆਂ ਸੀਗੀਆਂ ਵੀ ਇਹਨਾਂ ਨੂੰ ਤੋੜਿਆ ਜਾਵੇ, ਫਿਰ ਇਸ ਤੋਂ ਬਾਅਦ ਇਹ ਪੱਕ ਜਾਣਗੀਆਂ ਜੀ। ਲਓ ਜੀ, ਆਪਾਂ ਪਹਿਲਾਂ ਭਿੰਡੀਆਂ ਤੋੜਦੇ ਆਂਗੇ ਤੇ ਇਸ ਦੇ ਨਾਲ ਇੱਕ ਹੋਰ ਚੀਜ਼ ਵੀ ਬਣਾਵਾਂਗੇ ਜੀ ਅੱਜ ਆਪਾਂ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਜੇਕਰ ਸਾਡਾ ਚੈਨਲ ਵਧੀਆ ਲੱਗਦਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਲਓ ਜੀ, ਆਪਾਂ ਭਿੰਡੀਆਂ ਤੋੜ ਰਹੇ ਸੀਗੇ। ਇਸ ਵਾਰ ਨਾ ਕੰਡ ਬਹੁਤ ਹੋ ਗਈ ਸੀਗੀ ਕਿਉਂਕਿ ਮੀਂਹ ਨਹੀਂ ਆਇਆ ਸੀਗਾ ਜੀ ਇੰਨਾ, ਤੇ ਇਸ ਵਾਰ ਟੂਟੀ ਵੀ ਨਹੀਂ ਇੰਨੀ ਆਈ ਸੀ। ਹਨੇਰੀਆਂ ਤਾਂ ਬਹੁਤ ਸੀ, ਪਰ ਸਾਡੇ ਇੱਧਰ ਏਰੀਏ ਦੇ ਵਿੱਚ ਮੀਂਹ ਘੱਟ ਸੀਗਾ ਜੀ, ਤੇ ਇਸ ਦਾ ਕਰਕੇ ਜੀ ਕੰਡ ਬਹੁਤ ਜ਼ਿਆਦਾ ਹੋ ਗਈ ਸੀਗੀ। ਥੋੜ੍ਹੀਆਂ ਭਿੰਡੀਆਂ ਦੇ ਉੱਪਰ ਤਾਂ ਜੀ ਜ਼ਿਆਦਾ ਕੰਡ ਹੁੰਦੀ ਹੈਗੀ, ਗਵਾਰਾ ਹੋਇਆ ਭਿੰਡੀਆਂ ਹੋ ਗਈਆਂ ਜੀ। ਚਲੋ ਜੀ, ਆਪਾਂ ਭਿੰਡੀਆਂ ਲਈਆਂ ਸੀਗੀਆਂ ਸਾਰੀਆਂ ਤੋੜ ਤੇ ਆਪਣੀ ਟੋਕਰੀ ਹੋ ਗਈ ਸੀਗੀ ਫੁੱਲ। ਤੇ ਹੁਣ ਆਪਾਂ ਹਰੀਆਂ ਮਿਰਚਾਂ ਤੋੜ ਲਵਾਂਗੇ। ਹਰੀਆਂ ਮਿਰਚਾਂ ਵੀ ਬਹੁਤ ਸੋਹਣੀਆਂ ਹੋ ਰਹੀਆਂ ਸੀ, ਪਰ ਥੋੜ੍ਹੀ ਜਿਹੀ ਇਹਨਾਂ ਨੂੰ ਪਾਣੀ ਦੀ ਘਾਟ ਹੋ ਰਹੀ ਹੈ ਜੀ, ਕਿਉਂਕਿ ਆਪਾਂ ਡੱਗੀ ਸਾਫ਼ ਕਰਤੀ ਸੀਗੀ। ਘੱਟੋ ਘੱਟ ਪੰਦਰਾਂ ਦਿਨ ਹੋ ਗਏ ਸੀ ਜੀ ਟੂਟੀ ਨਹੀਂ ਆ ਰਹੀ ਸੀਗੀ, ਤੇ ਡੱਗੀ ਦੇ ਵਿੱਚੋਂ ਵੀ ਲਗਭਗ ਪਾਣੀ ਖਤਮ ਹੋ ਗਿਆ ਸੀਗਾ ਜੀ, ਸਿਰਫ ਓਨਲੀ ਟੈਂਕੀ ਦੇ ਵਿੱਚ ਹੀ ਰਹਿ ਗਿਆ ਸੀਗਾ। ਤੇ ਇੱਧਰ ਆਪਾਂ ਤੋੜ ਲਾਂਗੇ ਜੀ ਟਮਾਟਰ। ਇਹ ਵਿੱਚ ਵਿੱਚ ਛੋਟੇ ਛੋਟੇ ਟਮਾਟਰ ਹੀ ਲਾਲ ਹੋ ਗਏ, ਕਿਉਂਕਿ ਜੀ ਇਹ ਥੋੜ੍ਹੇ ਜਿਹੇ ਛੋਟੇ ਸੀਗੇ, ਕਿਉਂਕਿ ਇਹਨਾਂ ਨੂੰ ਪਾਣੀ ਨਹੀਂ ਮਿਲਿਆ ਹੈਗਾ, ਤਾਂ ਕਰਕੇ ਇਹ ਛੋਟੇ ਹੀ ਲਾਲ ਹੋ ਗਏ ਸੀਗੇ। ਸੋ ਇੱਧਰ ਜਿੰਨੇ ਵੀ ਆਪਾਂ ਨੂੰ ਟਮਾਟਰ ਦਿਖਾਈ ਦੇ ਰਹੇ ਨੇ, ਆਪਾਂ ਸਾਰੇ ਤੋੜ ਲਵਾਂਗੇ ਜੀ ਅੱਜ। ਇੱਧਰਲੀ ਸਾਈਡ ਵੀ ਲੱਗੇ ਹੋਏ ਨੇਗੇ। ਬਸ ਇਹ ਤਾਂ ਕਰਕੇ ਬੂਝੇ ਤੇ ਪੱਤੇ ਵੀ ਇਹਨਾਂ ਦੇ ਪੀਲੇ ਹੋ ਗਏ ਜੀ, ਪਾਣੀ ਬਹੁਤ ਘੱਟ ਪਿਆ ਜੀ ਇਸ ਵਾਰ ਇਹਨਾਂ ਨੂੰ। ਆਈ ਗਰਮੀ ਹੀ ਸਾਡੇ ਲਈ ਇਲਾਕੇ ਦੇ ਵਿੱਚ ਤਾਂ ਐਵੇਂ ਹੀ ਹੁੰਦਾ ਗਾ ਜੀ, ਟੂਟੀ ਆਉਣੀ ਬੰਦ ਹੋ ਜਾਂਦੀ ਹੈ। ਲਓ ਜੀ, ਆਪਾਂ ਭਿੰਡੀਆਂ ਤੇ ਟਮਾਟਰ ਵਗੈਰਾ ਤੋੜ ਲਏ ਸੀ, ਹੁਣ ਆਪਾਂ ਇਹਨਾਂ ਨੂੰ ਧੋਣ ਦਾ ਪ੍ਰੋਸੈਸ ਕਰਦੇ ਹਾਂ। ਇੱਧਰ ਆਪਾਂ ਪਾਣੀ ਪਾ ਲਿਆ ਸੀਗਾ ਜੀ ਬੱਠਲ ਦੇ ਵਿੱਚ, ਇਹਨਾਂ ਨੂੰ ਧੋ ਲਾਂਗੇ ਜੀ ਚੰਗੀ ਤਰ੍ਹਾਂ। ਤੇ ਇਹ ਪਾਣੀ ਨੂੰ ਜੀ ਆਪਾਂ ਵੇਸਟ ਨਹੀਂ ਕਰਾਂਗੇ, ਇਹਨੂੰ ਆਪਾਂ ਆਪਣੇ ਬੂਟਿਆਂ ਦੇ ਵਿੱਚ ਹੀ ਪਾਵਾਂਗੇ ਜੀ, ਕਿਉਂਕਿ ਪਾਣੀ ਪਹਿਲਾਂ ਹੀ ਬਹੁਤ ਘੱਟ ਹੈ ਜੀ, ਟੈਂਕੀ ਦੇ ਵਿੱਚ ਵੀ ਥੋੜ੍ਹਾ ਜਿਹਾ ਹੀ ਪਾਣੀ ਸੀਗਾ। ਸੋ ਹੁਣ ਆਪਾਂ ਜੀ ਇਹਨਾਂ ਨੂੰ ਸਾਫ਼ ਕਰ ਲੈਣੇ ਆ ਚੰਗੀ ਤਰ੍ਹਾਂ। ਇਹ ਕਾਟਨ ਦੇ ਕੱਪੜੇ ਨਾਲ ਸਾਫ਼ ਕਰ ਸਕਦੇ ਹਾਂ ਜੀ, ਜਾਂ ਇਹ ਮੇਰੇ ਕੋਲ ਐਕਸਟਰਾ ਚੁੰਨੀ ਸੀਗੀ, ਉਹਦੇ ਨਾਲ ਹੀ ਸਾਫ਼ ਕਰ ਲਾਂਗੇ। ਤੇ ਹੁਣ ਮੈਂ ਇਹਨਾਂ ਨੂੰ ਧੋਣ ਕੱਟਣ ਲੱਗੀ ਹਾਂ, ਸੌਰੀ। ਤੁਸੀਂ ਆਪਦੇ ਹਿਸਾਬ ਨਾਲ ਵੀ ਜਿਵੇਂ ਵੀ ਕੱਟਦੇ ਉਵੇਂ ਹੀ ਕੱਟ ਸਕਦੇ ਹੋ, ਪਰ ਮੈਂ ਇਹਨਾਂ ਨੂੰ ਥੋੜ੍ਹੇ ਮੀਡੀਅਮ ਸਾਈਜ਼ ਦੇ ਵਿੱਚ ਕੱਟ ਲਿਆ ਜੀ। ਤੇ ਇੱਧਰ ਆਪਾਂ ਪਿਆਜ਼ ਵੀ ਕੱਟਣੇ ਸਟਾਰਟ ਕਰਤੇ ਸੀਗੇ। ਇਹਦੇ ਵਿੱਚ ਤਿੰਨ ਪਿਆਜ਼ ਪਾਵਾਂਗੇ ਜੀ ਆਪਾਂ। ਲਓ ਜੀ, ਆਪਾਂ ਇੱਧਰ ਭਿੰਡੀਆਂ ਤੇ ਪਿਆਜ਼ ਨੂੰ ਕੱਟ ਲਿਆ ਸੀਗਾ ਤੇ ਮਿਰਚਾਂ ਤੇ ਟਮਾਟਰ ਨੂੰ ਆਪਾਂ ਹੋਰ ਭਾਂਡੇ ਦੇ ਵਿੱਚ ਕੱਟਾਂਗੇ ਜੀ।
ਤੇ ਇੱਧਰ ਜੀ ਆਪਣਾ ਤੰਦੂਰ ਵੀ ਬਿਲਕੁਲ ਤਪ ਗਿਆ ਸੀਗਾ, ਪੂਰਾ ਗਰਮ ਹੋ ਗਿਆ ਸੀਗਾ। ਤੇ ਹੁਣ ਇਹਦੇ ਵਿੱਚ ਲਗਾਵਾਂਗੇ ਆਪਾਂ ਰੋਟੀ। ਭਿੰਡੀਆਂ ਦੀ ਸਬਜ਼ੀ ਨਾਲ ਤੰਦੂਰ ਦੀ ਰੋਟੀ ਦਾ ਬਹੁਤ ਵਧੀਆ ਟੇਸਟ ਆਉਂਦਾ ਗਾ ਜੀ। ਇਹ ਸਾਡਾ ਜੀ ਪੁਰਾਣਾ ਸੱਭਿਆਚਾਰ ਆ ਗਿਆ ਜੀ। ਇਹੀ ਸਾ ਪਹਿਲਾਂ ਲੋਕ ਸੀਗੇ ਜੀ ਤੰਦੂਰ ਦੀ ਰੋਟੀ ਹੀ ਖਾਂਦੇ ਹੁੰਦੇ ਸੀ, ਪਰ ਸਮੇਂ ਦੇ ਬਦਲਾਅ ਨਾਲ ਜੀ ਹੁਣ ਗੈਸ ਚੱਲ ਪਏ ਨੇ ਤੇ ਇਹਨਾਂ ਚੀਜ਼ਾਂ ਨੂੰ ਜੀ ਬਹੁਤ ਮਿਸ ਕਰਦੇ ਆ ਜੀ। ਤੇ ਸਿਰਫ ਗਰਮੀਆਂ ਦੇ ਵਿੱਚ ਹੀ ਆਪਾਂ ਤੰਦੂਰ 'ਤੇ ਰੋਟੀ ਲਗਾਉਂਦੇ ਹੈਗੇ। ਇੱਧਰਲੀ ਸਾਈਡ ਮੇਰੇ ਮਾਸੀ ਜੀ ਤੇ ਮੇਰੀ ਦਰਾਣੀ ਸੀਗੇ, ਰੋਟੀ ਲਾ ਰਹੀਆਂ ਸੀਗੀਆਂ। ਗਰਮ ਗਰਮ ਤੰਦੂਰ 'ਤੇ ਜੀ ਜਦੋਂ ਰੋਟੀ ਲੱਗਦੀ ਹੈ ਨਾ ਜੀ, ਤੇ ਉਹ ਇੱਕ ਐਟੋਮੈਟਿਕਲੀ ਹੀ ਪੱਕ ਜਾਂਦੀ ਹੈਗੀ, ਉਹਦੀ ਫੁੱਲਣੀ ਸ਼ੁਰੂ ਹੋ ਗਈ ਜੀ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀ ਪੱਕੂਗੀ ਜੀ ਰੋਟੀ ਇਹਦੇ 'ਤੇ। ਤੰਦੂਰ ਦੀ ਰੋਟੀ ਮਿੰਟੋ ਮਿੰਟ ਹੀ ਬਣ ਜਾਂਦੀ ਹੈਗੀ, ਐਕਸਟਰਾ ਟਾਈਮ ਵੀ ਨਹੀਂ ਲੱਗਦਾ ਹੈਗਾ ਗਾ। ਅਤੇ ਇਸ ਤੰਦੂਰ ਦੀ ਰੋਟੀ ਖਾਣ ਨਾਲ ਨਾ ਜੀ ਕੋਈ ਵੀ ਆਪਾਂ ਨੂੰ ਪੇਟ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਹੈਗੀ ਗੀ, ਹੈ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਜੀ। ਅਤੇ ਜਿੰਨਾ ਘਰਾਂ ਦੇ ਵਿੱਚ ਤੰਦੂਰ ਨੇਗੇ, ਪਲੀਜ਼ ਜ਼ਰੂਰ ਟਰਾਈ ਕਰਿਆ ਕਰੋ ਜੀ ਤੁਸੀਂ। ਅਤੇ ਸਾਡੇ ਕੋਲੇ ਜੇਕਰ ਕੋਈ ਆਉਣਾ ਚਾਹੁੰਦਾ, ਇਹ ਤੰਦੂਰ ਦੀ ਰੋਟੀ ਖਾਣਾ ਚਾਹੁੰਦਾ, ਤਾਂ ਖੁੱਲ੍ਹਾ ਆਫਰ ਹੈ ਜੀ। ਉਸੇ ਟਾਈਮ ਅਸੀਂ ਗਰਮ ਗਰਮ ਰੋਟੀ ਉਹਨਾਂ ਨੂੰ ਸਰਵ ਕਰਾਂਗੇ। ਪਲੀਜ਼ ਤੁਸੀਂ ਜ਼ਰੂਰ ਆਇਓ ਜੀ। ਲਓ ਜੀ, ਆਪਾਂ ਜੀ ਤੰਦੂਰ ਦੀਆਂ ਰੋਟੀਆਂ ਜੀ ਹੁਣ ਬਣਾ ਲਈਆਂ ਸੀਗੀਆਂ ਤੇ ਇੱਧਰਲੀ ਸਾਈਡ ਆਪਾਂ ਰੱਖ ਰੱਖੀ ਜਾਂਦੇ ਹਾਂ ਜੀ। ਇਹ ਇੱਕ ਛਾਬਾ ਗਾ ਜੀ ਲੱਕੜ ਦਾ, ਪਹਿਲਾਂ ਹੁੰਦੇ ਸੀਗੇ ਜੀ ਘਰਾਂ ਦੇ ਵਿੱਚ ਤੇ ਹੁਣ ਬਹੁਤ ਜ਼ਿਆਦਾ ਘੱਟ ਗਏ ਨੇ, ਤੂਤ ਦਾ ਬਣਿਆ ਹੁੰਦਾ ਗਾ। ਲਓ ਜੀ, ਇਹਦੇ ਸਾਡੀ ਸਹਿਜ ਰਾਣੀ ਦੇਖੀ ਜਾਂਦੀ ਸੀਗੀ। ਮੱਠੀ ਮੱਠੀ ਅੱਗ ਤੇ ਜੀ ਰੋਟੀਆਂ ਤੰਦੂਰ ਦੀਆਂ, ਵਾਹ ਕਿਆ ਗੱਲ ਹੀ ਬਣ ਜਾਂਦੀ ਹੈ ਜੀ, ਬਸ ਤੁਸੀਂ ਪੁੱਛੋ ਨਾ। ਲਓ ਜੀ, ਇੱਧਰ ਆਪਾਂ ਝਾੜ ਲਾਂਗੇ ਜੀ, ਸਾਫ਼ ਕਰ ਲਾਂਗੇ ਰੋਟੀਆਂ ਨੂੰ, ਕਿਉਂਕਿ ਜਿਹੜੀ ਕੋਈ ਮਾੜੀ ਮੋਟੀ ਸਵਾਹ ਹੁੰਦੀ ਉਹ ਲਹਿ ਜਾਂਦੀ ਹੈ ਜੀ, ਮਿੱਟੀ ਹੁੰਦੀ ਹੈਗੀ। ਤੇ ਦੇਸੀ ਘਿਓ ਨਾਲ ਜੀ ਆਪਾਂ ਚੋਪੜ ਲਈਆਂ। ਤੇ ਇੱਧਰਲੀ ਸਾਈਡ ਤੋਂ ਫਿਰ ਮੈਂ ਰਸੋਈ ਦੇ ਵਿੱਚ ਆ ਗਈ ਸੀਗੀ ਜੀ, ਕਿਉਂਕਿ ਆਪਣੀ ਸਬਜ਼ੀ ਹਜੇ ਬਣਾਉਣ ਵਾਲੀ ਪਈ ਸੀਗੀ। ਮੈਂ ਇਹਦੇ ਵਿੱਚ ਪਾਇਆ ਜੀਰਾ ਤੇ ਪਾਈਆਂ ਸੀਗੀਆਂ ਹਰੀਆਂ ਮਿਰਚਾਂ, ਕਿਉਂਕਿ ਹਰੀਆਂ ਮਿਰਚਾਂ ਜੀ ਮੈਂ ਤਾਂ ਇੰਨੀਆਂ ਪਾਈਆਂ ਨੇ ਕਿਉਂਕਿ ਬਿਲਕੁਲ ਕੌੜੀਆਂ ਨਹੀਂ ਹੈਗੀਆਂ। ਤੇ ਇਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨ ਲਾਂਗੇ ਜੀ ਇੱਕ ਦੋ ਮਿੰਟਾਂ ਤੱਕ। ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਭਿੰਡੀਆਂ ਕੱਟੀਆਂ ਹੋਈਆਂ। ਸਾਰੀਆਂ ਭਿੰਡੀਆਂ ਪਾ ਕੇ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ। ਟਮਾਟਰ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਪਰ ਜੀ ਆਪਾਂ ਬਣਾ ਰਹੇ ਹਾਂ ਦਹੀਂ ਵਾਲੀਆਂ ਭਿੰਡੀਆਂ, ਇਸ ਲਈ ਪਹਿਲਾਂ ਵੀ ਐਡ ਕਰ ਸਕਦੇ ਹਾਂ, ਬਾਅਦ ਦੇ ਵਿੱਚ ਵੀ, ਇਹਦਾ ਕੋਈ ਉਹ ਨਹੀਂ ਹੈਗਾ ਜੀ, ਜਿਵੇਂ ਤੁਹਾਡੀ ਮਰਜ਼ੀ ਹੈ। ਲਓ ਜੀ, ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰ ਦਾਂਗੇ, ਹਲਦੀ, ਨਮਕ, ਮਿਰਚ ਤੇ ਧਨੀਆ ਪਾਊਡਰ ਜੀ। ਇਸ ਤੋਂ ਬਾਅਦ ਪਾ ਦਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ ਜੀ। ਲਓ ਜੀ, ਸਾਰੇ ਮਸਾਲੇ ਆਪਾਂ ਐਡ ਕਰਤੇ ਨੇ ਤੇ ਇਸ ਤੋਂ ਬਾਅਦ ਮਸਾਲਿਆਂ ਨੂੰ ਮਿਲਾਉਣ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਦਹੀਂ ਪਾ ਦਾਂਗੇ। ਦਹੀਂ ਬਿਲਕੁਲ ਫਰੈਸ਼ ਲਿਆ ਜੀ ਮੈਂ, ਸਿਰਫ ਓਨਲੀ ਦੋ ਤਿੰਨ ਚਮਚ ਹੀ ਦਹੀਂ ਦੇ ਸੀਗੇ। ਤੁਸੀਂ ਵੱਧ ਘੱਟ ਆਪਦੇ ਹਿਸਾਬ ਨਾਲ ਕਰ ਸਕਦੇ ਹੋ ਜੀ, ਜੇ ਕੋਈ ਭਿੰਡੀਆਂ ਵੱਧ ਨਹੀਂ ਜਾਂ ਘੱਟ ਨਹੀਂ। ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ ਜੀ ਇੱਕ ਵਾਰੀ ਮਿਲਾ ਕੇ ਇਹਨਾਂ ਨੂੰ, ਤੇ ਇਹ ਆਪਣੇ ਆਪ ਹੀ ਪੱਕ ਜਾਣਗੀਆਂ।
ਬਿਲਕੁਲ ਚਿਪਚਿਪਾਹਟ ਨਹੀਂ ਰਹਿੰਦੀ ਜੀ ਇਸ ਤਰੀਕੇ ਨਾਲ। ਦੇਖੋ ਤੁਸੀਂ ਜੀ, ਪੰਜ ਮਿੰਟ ਹੋ ਚੁੱਕੇ ਨੇ ਤੇ ਆਪਣੀ ਭਿੰਡੀਆਂ ਬਿਲਕੁਲ ਬਣ ਗਈਆਂ ਨੇ ਜੀ। ਲਓ ਜੀ, Tandoor Diya ਰੋਟੀਆਂ ਤੇ ਭਿੰਡੀਆਂ ਦੀ ਸਬਜ਼ੀ ਹੈ ਜੀ ਆਪਣੀ ਰੈਡੀ ਹੈ ਜੀ। ਦੇਖੋ ਤੁਸੀਂ ਲੁੱਕ ਇਹਦੀ। ਬਾਕੀ ਕਮੈਂਟ ਜ਼ਰੂਰ ਕਰਿਓ ਜੀ ਕਿੱਦਾਂ ਦੀ ਲੱਗੀ ਵੀਡੀਓ। ਤੇ ਇੱਧਰ ਜੀ ਮੈਂ ਦਹੀਂ ਰੱਖ ਲਈ ਸੀ, ਇੱਕ ਲੱਸੀ ਦਾ ਗਲਾਸ ਤੇ ਹਰੀਆਂ ਮਿਰਚਾਂ ਦਾ ਅਚਾਰ ਜੀ ਆਪਣੇ ਘਰ ਦਾ, ਤੇ ਇੱਧਰ ਪਿਆਜ਼ ਕੱਟ ਕੇ ਰੱਖ ਲਏ ਸੀਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.